ਦੁਪੱਟੇ ਦੀ ਦੁਕਾਨ ਕਰਨ ਦੀ ਸੋਚ ਰਹੇ ਹੋ ਤੇ ਦੁਪੱਟੇ ਪਰਚੇਜ਼ ਕਰਨਾ ਚਾਹੁੰਦੇ ਹੋ ਵੀ ਫੈਕਟਰੀ ਰੇਟਾਂ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਡਿਫਰੈਂਟ ਡਿਫਰੈਂਟ ਫੈਬਰਿਕ ਵਾਲੇ ਦੁਪੱਟੇ ਦਾ, ਚਲੋ ਤੁਹਾਨੂੰ ਅੱਜ ਚੈੱਕ ਕਰਾਉਂਦੇ ਆ ਕੁਝ ਨਵੇਂ ਫੈਬਰਿਕ ਦੇ ਦੁਪੱਟੇ, ਕੁਝ ਪੁਰਾਣੇ ਫੈਬਰਿਕ ਵਾਲੇ, ਮਤਲਬ ਜਿਹੜੇ ਕਿ ਰੈਗੂਲਰ ਚੱਲਦੇ ਆ, ਆਪਾਂ ਰਨਿੰਗ ਦੇ ਵਿੱਚ ਦੇਖਦੇ ਆ, ਕਾਟਨ ਜਿਹਨੂੰ ਆਪਾਂ ਕਹਿੰਦੇ ਆ। ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਗਰਮੀਆਂ ਦੇ ਵਿੱਚ ਕਾਟਨ ਦੀ ਹੁੰਦੀ ਹੈ। ਚਲੋ ਤੁਹਾਨੂੰ ਉਹ ਵੀ ਚੈੱਕ ਕਰਾਉਂਗੇ, ਨਾਲ ਦੀ ਨਾਲ ਆਪਾਂ ਪ੍ਰਾਈਸ ਰੇਂਜ ਵੀ ਦੇਖਾਂਗੇ ਤੇ ਇਸ ਰੇਂਜ ਦੇ ਵਿੱਚ ਜਿਹੜੇ ਕਲੈਕਸ਼ਨਸ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਮੈਨੂੰ ਪੂਰਾ ਯਕੀਨ ਹੈ ਕਿ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਇਸ ਰੇਂਜ ਦੇ ਵਿੱਚ ਕਲੈਕਸ਼ਨ ਕੋਈ ਨਹੀਂ ਦੇਣ ਵਾਲਾ। ਜੇਕਰ ਪਰਚੇਜ਼ਿੰਗ ਕਰਨੀ ਹੋਵੇ ਤਾਂ ਹੋਲਸੇਲ ਰੇਟਾਂ ਤੇ, ਯਾਨੀ ਕਿ ਫੈਕਟਰੀ ਰੇਟਾਂ ਤੇ ਕਲੈਕਸ਼ਨਸ ਮਿਲ ਰਹੇ ਨੇ। ਜ਼ਰੂਰ ਤੋਂ ਵੀਡੀਓ ਨੂੰ ਵੇਖ ਲਿਓ ਤੇ ਡਾਇਰੈਕਟਲੀ ਤੁਸੀਂ ਵੀ ਘਰੇ ਬੈਠੇ ਆਰਡਰ ਪਲੇਸ ਕਰ ਸਕਦੇ ਹੋ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਆਪਾਂ ਗੱਲ ਕਰ ਰਹੇ ਸੀ ਦੁਪੱਟਿਆਂ ਬਾਰੇ, ਕਿਉਂਕਿ ਦੁਪੱਟੇ ਤਾਂ ਬਹੁਤ ਸਾਰੇ ਲੋਕੀ ਬਿਜ਼ਨਸ ਕਰਦੇ ਨੇ। ਮੈਨੂੰ ਇੰਸਟਾਗ੍ਰਾਮ ਤੇ ਬਹੁਤ ਸਾਰੇ ਮੈਸੇਜ ਆਉਂਦੇ ਆ ਕਿ ਮੈਮ ਜੀ ਦੁਪੱਟੇ ਪਰਚੇਸ ਕਰਨੇ ਆ, ਇੱਕ ਸੈੱਟ ਲੈਣਾ ਹੈ, ਦੋ ਸੈੱਟ ਲੈਣੇ ਆ। ਬਟ ਮੈਂ ਤੁਹਾਨੂੰ ਇੱਕ ਚੀਜ਼ ਪਹਿਲਾਂ ਹੀ ਕਲੀਅਰ ਕਰਦਾ, ਦੁਪੱਟੇ ਦੀ ਰੇਂਜ ਬਹੁਤ ਜ਼ਿਆਦਾ ਘੱਟ ਹੈ। ਇੱਕ ਸੈੱਟ ਜ਼ਿਆਦਾ ਤੋਂ ਜ਼ਿਆਦਾ 1000, 1500, 2000 ਦਾ ਹੋ ਸਕਦਾ, ਇਸ ਤੋਂ ਜ਼ਿਆਦਾ ਨਹੀਂ ਹੋ ਸਕਦਾ। ਬਟ ਉਸ 'ਚ ਆਪਾਂ ਡੀਲ ਨਹੀਂ ਕਰਦੇ। ਜੇਕਰ ਤੁਹਾਨੂੰ ਪਰਚੇਜ਼ਿੰਗ ਕਰਨੀ ਹੈ, 25-30 ਹਜ਼ਾਰ ਮਿਨੀਮਮ ਆਰਡਰ ਹੈ, ਉਸ ਤੋਂ ਜ਼ਿਆਦਾ ਦਾ ਤੁਸੀਂ ਕਿੰਨਾ ਵੀ ਕਰ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤਾਂ ਚਲੋ ਅੱਜ ਵਾਰੀ-ਵਾਰੀ ਦੇਖਦੇ ਹਾਂ ਆਪਾਂ ਕੁਝ ਸੋਹਣੇ ਸੋਹਣੇ ਦੁਪੱਟੇ, ਨਾਲੇ ਕੁਝ ਸਟਾਲ ਵੀ ਚੈੱਕ ਕਰਾਂਗੇ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਸਕਰੀਨਸ਼ਾਟ ਲੈ ਲਿਓ, ਨਾਲ ਦੀ ਨਾਲ ਪਰਚੇਜ਼ ਕਰ ਲਿਓ, ਕਿਉਂਕਿ ਨੰਬਰ ਮੈਂਸ਼ਨ ਕਰ ਰਹੀ ਹਾਂ ਮੈਂ ਸਕਰੀਨ ਤੇ। ਤਾਂ ਚਲੋ ਫਿਰ ਤੁਹਾਨੂੰ ਕੁਝ ਆਰਟੀਕਲ ਚੈੱਕ ਕਰਾਉਂਦੇ ਹਾਂ। ਫਰਸਟ ਵਾਲਾ ਆਰਟੀਕਲ ਜਿਹੜਾ ਕਿ ਤੁਹਾਨੂੰ ਮਿਲ ਜਾਂਦਾ ਹੈ ਸਟਾਲ, ਉਹ ਵੀ ਕਾਫੀ ਪ੍ਰੀਟੀ ਜਿਹਾ ਆਰਟੀਕਲ ਹੈ, ਚੈੱਕ ਕਰ ਸਕਦੇ ਹੋ। ਵਾਈਟ ਕਲਰ ਦਾ ਕਾਫੀ ਪਿਆਰਾ ਪ੍ਰਿੰਟਡ ਆਊਗਾ ਜੀ ਸਟਾਲ, ਆ ਚੈੱਕ ਕਰੋ, ਕਾਫੀ ਸੋਹਣਾ ਹੈ, ਰਿਓਨ ਫੈਬਰਿਕ ਰਹਿਣ ਵਾਲਾ ਹੈ ਜੀ। ਇਹਦੇ ਵਿੱਚ ਤੁਹਾਨੂੰ ਸਾਰੇ ਕਲੈਕਸ਼ਨ ਡਿਫਰੈਂਟ ਡਿਫਰੈਂਟ ਪ੍ਰਿੰਟ ਦੇ ਮਿਲ ਜਾਣਗੇ। ਜੇਕਰ ਪਲੇਨ 'ਚ ਲੈਣਾ ਹੋਵੇ ਤਾਂ ਮੇਰੇ ਕੋਲ ਪਲੇਨ ਦੇ ਵਿੱਚ ਵੀ ਹੈਗਾ, ਉਹਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਚੈੱਕ ਕਰਾ ਦੇਣੀ ਆ। ਆ ਚੈੱਕ ਕਰੋ, ਸਾਰੇ ਦੀ ਪ੍ਰਾਈਸ ਰੇਂਜ ਡਿਫਰੈਂਟ ਹੈ, ਇੱਕੋ ਪ੍ਰਾਈਸ ਦੇ ਕੋਈ ਵੀ ਕਲੈਕਸ਼ਨਸ ਨਹੀਂ ਹੈਗੇ। ਉਵੇਂ ਤਾਂ ਆਪਣੇ ਕੋਲ ਦੁਪੱਟੇ 23 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਬਟ 23 ਰੁਪਏ ਤੋਂ ਲੈ ਕੇ ਤੁਹਾਨੂੰ ਇੱਥੇ 200 ਰੁਪਏ ਦੀ ਰੇਂਜ ਤੱਕ ਦੇ ਦੁਪੱਟੇ ਮਿਲ ਜਾਣਗੇ, ਜਿਹੜੇ ਕਿ ਆਪਣੇ ਪੰਜਾਬ ਦੇ ਵਿੱਚ ਚੱਲਦੇ ਹੋਣਗੇ। ਬਾਕੀ ਤਾਂ ਆਪਣੇ ਕੋਲ ਰੇਂਜ 300, 400, 500 ਰੁਪਏ ਦੀ ਵੀ ਹੈਗੀ ਆ, ਬਟ ਜਿਹੜੇ ਤੁਹਾਡੇ ਵਾਸਤੇ ਵਧੀਆ ਹੈ ਉਹ ਆਪਣੇ ਕੋਲ 200, 250 ਦੀ ਰੇਂਜ ਦੇ ਅੰਦਰ ਤੁਹਾਨੂੰ ਮਿਲ ਜਾਣਗੇ। ਚਲੋ ਹੁਣ ਕਾਟਨ ਦੀ ਗੱਲ ਕਰ ਲੈਂਦੇ ਆ। ਆ ਰਹੇ ਹੋ ਜੀ ਕਾਟਨ ਆਰਟੀਕਲ, ਚੈੱਕ ਕਰੋ ਜੀ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਪਿਆਰੇ ਸੇ ਪ੍ਰਿੰਟ ਵੇਖਣ ਨੂੰ ਮਿਲਣਗੇ। ਜਿਹੜੇ ਵੀ ਪ੍ਰਿੰਟ ਹੈ ਵਾਈਟ ਬੇਸ ਤੇ ਸਾਰੇ ਡਿਫਰੈਂਟ ਪ੍ਰਿੰਟਸ ਆ ਜਾਣਗੇ। 20 ਪੀਸਾਂ ਦਾ ਸੈੱਟ ਆਊਗਾ, ਸਿੰਗਲ ਪੀਸ 'ਚ ਡੀਲ ਨਹੀਂ ਕਰਾਂਗੇ। ਜੇ ਵਧੀਆ ਲੱਗ ਰਿਹਾ ਹੋਵੇ ਤਾਂ ਸਕਰੀਨਸ਼ਾਟ ਲੈ ਲਿਓ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਬਾਂਧਨੀ ਪ੍ਰਿੰਟ 'ਚ ਲੈਣਾ ਹੋਵੇ, ਤੁਸੀਂ ਫਿਰ ਆਹ ਵਾਲਾ ਆਰਟੀਕਲ ਵੀ ਚੈੱਕ ਕਰ ਸਕਦੇ ਹੋ। ਪੈਕੇਜਿੰਗ ਤੁਹਾਨੂੰ ਕੁਝ ਇਸ ਤਰ੍ਹਾਂ ਦੀ ਮਿਲੂਗੀ, ਅਜਮੇਰਾ ਫੈਸ਼ਨ ਦੀ ਔਨ ਬ੍ਰਾਂਡਡ ਹੈ। ਪੈਕੇਜਿੰਗ ਚੈੱਕ ਕਰ ਸਕਦੇ ਹੋ, ਕਾਫੀ ਵਧੀਆ ਹੈ। ਨਾਲੇ ਕਲੈਕਸ਼ਨ ਤੁਹਾਡੇ ਘਰੇ ਸੇਫਲੀ ਪਹੁੰਚੂਗਾ, ਕਿਉਂਕਿ ਆਪਾਂ ਦੇਣਾ ਜੀ ਵਿਦ ਇੰਸ਼ੋਰੈਂਸ, ਕਿਉਂਕਿ ਆਪਣਾ ਕਲੈਕਸ਼ਨ ਪੂਰਾ ਇੰਸ਼ੋਰੈਂਸ ਹੋ ਕੇ ਹੀ ਜਾਂਦਾ ਹੈ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦਿੰਦੇ ਆ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਇਹਦੇ ਵਿੱਚ ਤਾਂ ਸਾਰੇ ਦੁਪੱਟੇ ਰੱਖੇ ਹੋਏ ਨੇ, ਕਲਰ ਚਾਰਟ ਸਾਰੇ ਹੀ ਵਧੀਆ ਨੇ। ਚਲੋ ਆਹ ਵਾਲਾ ਆਰਟੀਕਲ ਚੈੱਕ ਕਰੋ, ਇਹਦਾ ਕਲਰ ਕਾਫੀ ਸੋਹਣਾ ਹੈ। ਆ ਲਓ।
ਸਭ ਤੋਂ ਪਹਿਲਾਂ ਤੁਸੀਂ ਪ੍ਰਿੰਟ ਦੇਖੋ ਇਹਦਾ, ਕਾਫੀ ਸਮੂਥ ਫੈਬਰਿਕ ਹੈ। ਆਪਣੇ ਕੋਲ ਫੈਬਰਿਕ ਸਾਰੇ ਨੇ, ਨਾਜ਼ਮੀਨ ਸ਼ਿਫੋਨ, ਚਿਨੋਨ, ਮਾਰਬਲ ਜਾਂ ਫਿਰ ਤੁਹਾਨੂੰ ਚਾਹੀਦਾ ਹੋਵੇ ਕੁਝ ਸਿਲਕ ਦੇ ਵਿੱਚ, ਕਾਟਨ ਦੇ ਵਿੱਚ, ਹਰ ਤਰ੍ਹਾਂ ਦੇ ਨੇ। ਫੁਲਕਾਰੀ ਦੁਪੱਟੇ ਵੀ ਆਪਣੇ ਕੋਲ ਹੈਗੇ, but at present out of stock ਹੈ, ਕਿਉਂਕਿ ਹਾਲੇ ਤੁਹਾਨੂੰ ਪਤਾ ਹੈ ਇੱਥੇ ਫੈਸਟੀਵਲ ਸੀਜ਼ਨ ਹੈ ਤੇ ਬਹੁਤ ਸਾਰੇ ਲੋਕਾਂ ਨੇ ਪਰਚੇਜ਼ ਕਰ ਲਿਆ, ਤਾਂ ਕਰਕੇ ਹੁਣ ਛੇਤੀ ਸਟਾਕ ਆ ਜਾਊਗਾ। ਜੇ ਤੁਹਾਨੂੰ ਆਰਡਰ ਕਰਨਾ ਹੋਵੇ ਤਾਂ ਸਕਰੀਨ ਤੇ ਇੱਕ ਨੰਬਰ ਮੈਂਸ਼ਨ ਕੀਤਾ ਹੈ ਮੈਂ, ਉੱਥੇ ਜਾ ਕੇ ਤੁਸੀਂ PDF check ਕਰ ਲਿਓ, ਸਿਲੈਕਟ ਕਰ ਲਿਓ। ਇੱਕ ਦੋ ਦਿਨਾਂ 'ਚ ਮਤਲਬ ਸਟਾਕ ਮਿਲ ਜਾਊਗਾ ਤੁਹਾਨੂੰ, ਤੁਸੀਂ ਉਹ ਘਰੇ ਬੈਠੇ ਆਨਲਾਈਨ ਪਰਚੇਜ਼ਿੰਗ ਵੀ ਕਰ ਸਕਦੇ ਹੋ ਉਹਦੇ ਲਈ। ਤੇ ਹਾਂ, ਇੱਕ ਚੀਜ਼ ਹੋਰ ਜਿਹੜਾ ਕਿ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਪੈਨ ਇੰਡੀਆ ਡਿਲੀਵਰੀ ਹੈ, ਵਰਲਡ ਵਾਈਡ ਸ਼ਿਪਿੰਗ ਹੈ ਆਪਣੀ। ਜੇ ਤੁਹਾਨੂੰ ਫੋਰਨ ਕੰਟਰੀ ਵੀ ਆਰਡਰ ਪਲੇਸ ਕਰਨਾ ਹੋਵੇ, 35 ਪਲੱਸ ਕੰਟਰੀਜ਼ ਵਿੱਚ ਆਪਣਾ ਕਲੈਕਸ਼ਨ ਜਾਂਦਾ ਹੈ, ਤੁਸੀਂ ਫੋਰਨ ਕੰਟਰੀ ਤੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਬਟ ਖਿਆਲ ਰੱਖਿਓ, ਇੰਡੀਆ ਦੇ ਵਿੱਚ ਆਪਾਂ ਮਿਨੀਮਮ ਆਰਡਰ 25,000 ਦਾ ਲੈਂਦੇ ਹਾਂ, ਬਟ ਫੋਰਨ ਕੰਟਰੀ ਦਾ ਘੱਟੋ ਘੱਟ ਤੁਹਾਡਾ ਆਰਡਰ 50,000 ਦਾ ਹੋਣਾ ਚਾਹੀਦਾ ਹੈ, ਇਹ ਗੱਲ ਨਾ ਭੁੱਲਿਓ। ਚਲੋ ਫਿਰ ਆਹ ਵਾਲਾ ਆਰਟੀਕਲ ਚੈੱਕ ਕਰੋ, ਇੱਕ ਕਾਫੀ ਪਿਆਰਾ ਪੀਸ ਹੈ। ਸਭ ਤੋਂ ਪਹਿਲਾਂ ਕਲਰ ਦੇਖ ਲਓ, ਪ੍ਰਿੰਟ ਬਹੁਤ ਸੋਹਣਾ ਹੈ। ਕਾਟਨ ਫੈਬਰਿਕ ਦੇ ਜਿਹੜੇ ਦੁਪੱਟੇ ਨੇ ਉਹ ਆਪਣੇ ਸ਼ੁਰੂ ਹੋ ਜਾਂਦੇ ਆ 32 ਰੁਪਏ ਦੀ ਸਟਾਰਟਿੰਗ ਪ੍ਰਾਈਸ ਤੋਂ। ਨਾਰਮਲੀ 23 ਰੁਪਏ ਦੇ ਤੁਹਾਨੂੰ ਨਾਜ਼ਮੀਨ ਦੇ ਦੁਪੱਟੇ ਇੱਥੇ ਵੇਖਣ ਨੂੰ ਮਿਲ ਜਾਣਗੇ। ਉਸ ਤੋਂ ਬਾਅਦ ਵੱਖਰੀ ਵੱਖਰੀ ਰੇਂਜ ਦੇ ਆਪਣੇ ਕੋਲ ਆਰਟੀਕਲਸ ਨੇ, ਤਾਂ ਜਾਓ ਚੈੱਕ ਕਰੋ ਕਲੈਕਸ਼ਨ, PDF ਮੰਗਾਓ। ਫ੍ਰੀ ਕੈਟਲੌਗ ਹੈ, ਉਹਦੇ ਵਾਸਤੇ ਤੁਹਾਨੂੰ ਕੋਈ ਚਾਰਜੇਸ ਪੇ ਨਹੀਂ ਕਰਨੇ, ਕਿਉਂਕਿ WhatsApp ਦੇ ਥਰੂ ਤੁਸੀਂ ਕੈਟਲੌਗ ਮੰਗਾ ਸਕਦੇ ਹੋ। ਸਿਲੈਕਟ ਕਰੋ ਜਿਹੜਾ ਵੀ ਕਲੈਕਸ਼ਨ ਵਧੀਆ ਲੱਗੇ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ, ਆਪਣੇ ਜਿਹੜੇ ਆਨਲਾਈਨ ਟੀਮ ਦੇ ਮੈਂਬਰ ਨੇ ਉਹ ਤੁਹਾਨੂੰ ਵੀਡੀਓ ਕਾਲ ਦੇ ਰਾਹੀਂ ਉਹ ਸਾਰੇ ਕਲੈਕਸ਼ਨਸ ਦਿਖਾ ਦੇਣਗੇ, ਤੁਸੀਂ ਘਰੇ ਬੈਠੇ ਵੀ ਆਰਡਰ ਪਲੇਸ ਕਰ ਸਕੋਗੇ। ਵਿਜ਼ਿਟ ਕਰਨ ਵਾਸਤੇ ਤੁਹਾਨੂੰ ਆਉਣਾ ਹੈ ਜੀ ਸੂਰਤ ਸਟੇਸ਼ਨ ਤੋਂ 1 ਕਿਲੋਮੀਟਰ ਦੀ ਦੂਰੀ ਤੇ Surana 101 ਬਿਲਡਿੰਗ ਦਾ ਨਾਂ ਹੈ, ਉਹਦੇ ਗਰਾਊਂਡ ਫਲੋਰ ਤੇ ਤੁਹਾਨੂੰ ਮਿਲ ਜਾਊਗਾ ਅਜਮੇਰਾ ਫੈਸ਼ਨ, ਜਿਹੜਾ ਕਿ Sahara Darwaja ਸੂਰਤ ਦੇ ਵਿੱਚ ਲੋਕੇਟਡ ਹੈ। ਉਹੀ ਸੂਰਤ ਜਿਹੜਾ ਕਿ ਗੁਜਰਾਤ ਦੇ ਵਿੱਚ ਹੈ, ਉਹ ਤੁਹਾਨੂੰ ਮਿਲ ਜਾਊਗਾ ਜੀ ਅਜਮੇਰਾ ਫੈਸ਼ਨ, ਜਿਹੜਾ ਕਿ ਸੂਰਤ ਦੀ ਨਹੀਂ ਏਸ਼ੀਆ ਦੀ ਸਭ ਤੋਂ ਵੱਡੀ ਟੈਕਸਟਾਈਲ ਕੰਪਨੀ ਹੈ, ਇੱਕ ਬਹੁਤ ਵੱਡਾ ਬ੍ਰਾਂਡ ਹੈ ਜਿਹਦੇ ਨਾਲ ਜੁੜ ਕੇ ਤੁਸੀਂ ਆਪਣਾ ਵਪਾਰ ਸ਼ੁਰੂ ਕਰ ਸਕਦੇ ਹੋ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਕੁਝ ਨਵੇਂ ਆਰਟੀਕਲਸ ਨਾਲ, ਉਦੋਂ ਤੱਕ ਧਿਆਨ ਰੱਖਿਓ ਆਪਣਾ, ਪਰਚੇਜ਼ਿੰਗ ਕਰ ਲਿਓ। ਤੇ ਹਾਂ, ਇੱਕ ਚੀਜ਼ ਹੋਰ, ਵੀਡੀਓ ਚੰਗੀ ਲੱਗੀ ਹੋਈ ਲਾਈਕ ਸ਼ੇਅਰ ਕਰ ਲਿਓ, ਜਾਂਦੇ ਜਾਂਦੇ ਕਮੈਂਟ ਕਰਦੇ ਜਾਇਓ ਕਿ ਅੱਜ ਦਾ ਕਲੈਕਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ। ਧੰਨਵਾਦ।